ਉਹ ਕੰਮ ਕਰਦੇ ਸੀ, ਸਾਰਾ ਵਿਸਤਾਰ ਨਾਲ ਦੱਸ ਦਿਓ।
ਮੇਰਾ ਨਾਮ ਪ੍ਰਵੀਨ ਕੁਮਾਰ ਹੈ।
ਹਾਂਜੀ।
ਮੇਰੇ ਭਰਾ ਦਾ ਰਜਨੀਸ਼ ਕੁਮਾਰ ਦਾ ਹੈਗਾ ਪੈਲਸ, ਉੱਥੇ ਬੰਦੇ ਕੰਮ ਕਰਦੇ ਸੀ।
ਹਾਂ ਹਾਂਜੀ।
ਰਾਤ ਸਰਦੀ ਜ਼ਿਆਦਾ ਹੋਣ ਕਰਕੇ ਇਹਨਾਂ ਬੰਦਿਆਂ ਨੇ ਆਪਣੇ ਅੰਦਰੋਂ ਅੰਗੀਠੀ ਪਾ ਲਈ ਕਮਰੇ 'ਚ ਕੋਲਿਆਂ ਦੀ।
ਹੂੰ
ਗੱਲਬਾਤ ਬਸ ਇੱਦਾਂ ਹੀ, ਰਾਤ ਨੂੰ ਸੁੱਤੇ ਜੇ, ਪਤਾ ਨਹੀਂ ਲੱਗਾ ਹੁਣ ਗੈਸ ਬਣ ਗਈ ਕੋਲੇ ਅੰਗੀਠੀ ਹੋ ਗਈ ਤੇ ਦਿਨੇ ਵੇਖਿਆ ਦਰਵਾਜ਼ਾ ਖੋਲ੍ਹ ਕੇ ਤੇ ਡੈਡ ਬੋਡੀ ਪਿਆ।
ਹੂੰ ਹੂੰ ਕਿੰਨੀ ਕੁ ਦੇਰ ਦੇਰ ਤੋਂ ਕੰਮ ਕਰ ਰਹੇ ਸੀ ਇੱਥੇ?
ਇਹਨਾਂ ਨੂੰ ਹੋ ਗਈ ਆ ਕਾਫੀ ਟਾਈਮ ਹੋ ਗਿਆ, ਪੁਰਾਣੇ ਹੀ ਹੈ।
जिसकी मृत्यु हुई, क्या लगते थे आपके?
मेरा फुआ का लड़का है।
अच्छा, कैसे हुई मृत्यु उनकी?
ये तो अभी आए हैं, मेरे को पता नहीं, मैं अभी।
ਉੱਥੇ ਦੋ ਲੇਬਰਡ ਪੀਪਲ ਨੇ, ਇੱਕ ਬਾਜੂ, ਇੱਕ ਹਰਜਿੰਦਰ ਹੈ। ਬਾਜੂ ਜਿਹੜਾ ਉਹ ਪ੍ਰਵਾਸੀ ਲੇਬਰ ਲਈ ਇੱਥੇ ਆਇਆ ਸੀਗਾ ਬਿਹਾਰ ਦਾ, ਇੱਕ ਜਿਹੜਾ ਰਾਏ ਦਾ ਦੂਦਾ ਆ। ਉਹਨਾਂ ਨੇ ਕੋਲੇ ਵਾਲੀ ਅੰਗੀਠੀ ਜਿਹੜੀ ਸੀ ਅੰਦਰ ਬਾਈ ਸੀ, ਅ, ਅੰਦਰ ਚਲਾ ਕੇ ਤੇ ਰਾਤ ਸੁੱਤੇ ਰਹੇ ਨੇ।
ਠੰਡ ਤੋਂ ਬਚਣ ਲਈ ਬਾਲੀ ਅੰਗੀਠੀ ਦੀ ਗੈਸ ਨਾਲ ਦਮ ਘੁੱਟਣ ਕਰਕੇ ਦੋ ਵਿਅਕਤੀਆਂ ਦੀ ਹੋਈ ਮੌਤ। AJNALA ਦੇ ਹਸਪਤਾਲ ਵਿਖੇ ਕਰਾਇਆ ਜਾਏਗਾ ਦੋਨਾਂ ਦਾ ਪੋਸਟਮਾਰਟਮ। ਠੰਡ ਤੋਂ ਬਚਣ ਲਈ ਰਾਤ ਸਮੇਂ ਬਾਲੀ ਅੰਗੀਠੀ ਦੀ ਗੈਸ ਨਾਲ ਦਮ ਘੁੱਟਣ ਕਰਕੇ ਦੋ ਵਿਅਕਤੀਆਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਜਾਣਕਾਰੀ ਅਨੁਸਾਰ AJNALA ਸ਼ਹਿਰ 'ਚ ਇੱਕ ਪੈਲਸ ਵਿਖੇ ਕੰਮ ਕਰਦੇ ਦੋ ਵਿਅਕਤੀ ਬੀਤੀ ਰਾਤ ਕਮਰੇ ਵਿੱਚ ਅੰਗੀਠੀ ਬਾਲ ਕੇ ਸੁੱਤੇ ਪਏ ਸਨ ਤੇ ਇਸ ਅੰਗੀਠੀ ਦੀ ਗੈਸ ਨਾਲ ਦਮ ਘੁੱਟਣ ਕਰਕੇ ਦੋਵਾਂ ਵਿਅਕਤੀਆਂ ਦੀ ਮੌਤ ਹੋ ਗਈ, ਜਿਨ੍ਹਾਂ ਦੋਨਾਂ ਦੀ ਡੈੱਡ ਬੋਡੀ ਨੂੰ AJNALA ਦੇ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਲਈ ਰੱਖਿਆ ਗਿਆ ਹੈ।
ਉਹ ਕੰਮ ਕਰਦੇ ਸੀ, ਸਾਰਾ ਵਿਸਤਾਰ ਨਾਲ ਦੱਸ ਦਿਓ।
ਮੇਰਾ ਨਾਮ ਪ੍ਰਵੀਨ ਕੁਮਾਰ ਹੈ।
ਹਾਂਜੀ।
ਮੇਰੇ ਭਰਾ ਦਾ ਰਜਨੀਸ਼ ਕੁਮਾਰ ਦਾ ਹੈਗਾ ਪੈਲਸ, ਉੱਥੇ ਬੰਦੇ ਕੰਮ ਕਰਦੇ ਸੀ।
ਹਾਂ ਹਾਂਜੀ।
ਰਾਤ ਸਰਦੀ ਜ਼ਿਆਦਾ ਹੋਣ ਕਰਕੇ ਇਹਨਾਂ ਬੰਦਿਆਂ ਨੇ ਆਪਣੇ ਅੰਦਰੋਂ ਅੰਗੀਠੀ ਪਾ ਲਈ ਕਮਰੇ 'ਚ ਕੋਲਿਆਂ ਦੀ।
ਹੂੰ
ਅੰਦਰ ਜਗ੍ਹਾ ਬੰਦ ਕਰ ਲਈ, ਕੋਲਿਆਂ ਗੈਸ ਚੜ੍ਹਨ ਕਰਕੇ ਇਹਨਾਂ ਦਾ ਡੈਡ ਹੋ ਗਏ।
ਇਹ ਕੀ ਕੀ ਨਾਂ ਸੀ ਤੇ ਕਿੱਥੋਂ ਦੇ ਵਾਸੀ ਸੀ?
ਇੱਕ ਹੈਗਾ ਸੀ ਆਪਣੇ ਪੰਜਾਬ ਤੋਂ ਕਲੋਨੀ ਦਾ ਪਿੰਡ ਹੈ ਚੱਕ ਵਾਲਾ, ਹਰਜਿੰਦਰ ਸਿੰਘ।
ਹਾਂਜੀ। ਹਾਂਜੀ।
ਇੱਕ ਬਿਹਾਰ ਦਾ ਹੈਗਾ, ਜ਼ਿਲ੍ਹਾ ਪੂਰਨੀਆ ਦਾ ਬਾਜੂ।
ਹਾਂਜੀ।
ਤੇ ਕਾਫੀ ਸਮੇਂ ਤੋਂ ਨੌਕਰੀ ਸਾਡੇ ਕੋਲ ਕਰਦੇ ਸੀ।
ਹੂੰ ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਹਨਾਂ ਦੀ ਮੌਤ ਬਾਰੇ?
ਸਵੇਰੇ ਜਦੋਂ ਦੁਕਾਨ ਖੋਲ੍ਹਣ ਲੱਗੇ, ਉਹਨੇ ਫੋਨ ਕੀਤਾ ਤੇ ਗੇਟ ਵੀ ਖੋਲ੍ਹਿਆ, ਫਿਰ ਦਰਵਾਜ਼ਾ ਭੰਨ ਕੇ ਦੇਖਿਆ ਤੇ ਆਹ ਕੰਮ ਹੋ ਚੁੱਕਿਆ ਸੀ।
ਹੂੰ ਹੂੰ police ਕੰਪਲੇਂਟ ਕਰਤੀ ਸੀ?
police ਕੰਪਲੇਂਟ, police ਨੇ ਕਾਰਵਾਈ ਕਰਕੇ ਆਪਣੀ ਡੈੱਡ ਬੋਡੀਆਂ ਨੂੰ ਪੋਸਟਮਾਰਟਮ ਵਾਸਤੇ ਰਖਾ ਦਿੱਤਾ ਪੋਸਟਮਾਰਟਮ।
ਹੂੰ ਇਹ ਜਿਨ੍ਹਾਂ ਦੀ ਡੈਥ ਹੋਈ, ਇਹਨਾਂ ਦਾ ਨਾਮ ਕੀ ਸੀ?
ਇਹ ਹਰਜਿੰਦਰ ਸਿੰਘ ਜੀ, ਸਾਡੇ ਚਾਚਾ ਜੀ।
ਕੀ ਲੱਗਦੇ ਸੀ ਤੁਹਾਡੇ? ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਬਸ ਇੱਦਾਂ ਹੀ, ਰਾਤ ਨੂੰ ਸੁੱਤੇ ਜੇ, ਪਤਾ ਨਹੀਂ ਲੱਗਾ ਹੁਣ ਗੈਸ ਬਣ ਗਈ ਕੋਲੇ ਅੰਗੀਠੀ ਹੋ ਗਈ ਤੇ ਦਿਨੇ ਵੇਖਿਆ ਦਰਵਾਜ਼ਾ ਖੋਲ੍ਹ ਕੇ ਤੇ ਡੈਡ ਬੋਡੀ ਪਿਆ।
ਹੂੰ ਹੂੰ ਕਿੰਨੀ ਕੁ ਦੇਰ ਦੇਰ ਤੋਂ ਕੰਮ ਕਰ ਰਹੇ ਸੀ ਇੱਥੇ?
ਇਹਨਾਂ ਨੂੰ ਹੋ ਗਏ ਆ ਕਾਫੀ ਟਾਈਮ ਹੋ ਗਿਆ, ਪੁਰਾਣੇ ਹੀ ਹੈ।
ਹੂੰ
ਅੱਠ ਦਸ ਸਾਲ ਕੰਮ ਕਰਦੇ
ਹਾਂ, ਅੱਠ ਦਸ ਸਾਲ ਹੋ ਗਏ।
ਹੂੰ, ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ ਚ ਇਹਨਾਂ ਦੇ ਮਤਲਬ ਹਾਲੇ ਉੱਧਰ।
ਹਾਂਜੀ।
ਹਰਜਿੰਦਰ ਪਰਿਵਾਰ 'ਚ ਮਾਂ ਪਿਓ ਹੈਗਾ ਨਾ, ਮਾਂ ਪਿਓ ਹੋਰ।
ਹਾਂ, ਹੈਗੇ ਆ।
हम्म जिसकी मृत्यु हुई, क्या लगते थे आपके?
मेरा फुआ का लड़का है।
अच्छा, कैसे हुई मृत्यु उनकी?
ये तो अभी आए हैं, मेरे को पता नहीं, मैं अभी तो आया हूँ देखने देखता हूँ।
हम्म घर में सूचित कर दिया?
हाँ, घर में।
ਇਸ ਸੰਬੰਧੀ ਥਾਣਾ AJNALA ਦੇ ਐਸਐਚਓ ਸੁਖਜਿੰਦਰ ਸਿੰਘ ਖਹਿਰਾ ਨੇ ਕਿਹਾ ਕਿ ਦੋਨੇ ਪੈਲਸ ਵਿੱਚ ਕੰਮ ਕਰਦੇ ਸੀ ਅਤੇ ਰਾਤ ਸਮੇਂ ਕੋਲੇ ਦੀ ਅੰਗੀਠੀ ਬਾਲ ਕੇ ਸੁੱਤੇ ਹੋਏ ਸੀ, ਜਿਸ ਦੌਰਾਨ ਕੋਲੇ ਦੀ ਅੰਗੀਠੀ ਦੀ ਗੈਸ ਚੜ੍ਹਨ ਕਰਕੇ ਇਹਨਾਂ ਦੀ ਮੌਤ ਹੋ ਗਈ। ਇਸ ਸੰਬੰਧ ਵਿੱਚ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਮ੍ਰਿਤਕ ਦੀ ਡੈੱਡ ਬਾਡੀ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ।
ਸਾਨੂੰ ਅੱਜ ਸਵੇਰ ਇਨਫੋਰਮੇਸ਼ਨ ਮਿਲੀ ਸੀ ਕਿ ਰਜਨੀਸ਼ ਦਾ ਪੈਲੇਸ ਆ ਨਪਾਰ ਰੋਡ ਦੇ ਉੱਤੇ, ਉੱਥੇ ਦੋ ਲੇਬਰਡ ਪੀਪਲ ਨੇ, ਇੱਕ ਬਾਜੂ ਇੱਕ ਹਰਜਿੰਦਰ ਹੈ। ਬਾਜੂ ਜਿਹੜਾ ਉਹ ਪ੍ਰਵਾਸੀ ਲੇਬਰ ਲਈ ਇੱਥੇ ਆਇਆ ਸੀਗਾ ਬਿਹਾਰ ਦਾ, ਇੱਕ ਜਿਹੜਾ ਰਾਏ ਦਾ ਦੂਦਾ ਆ। ਉਹਨਾਂ ਨੇ ਕੋਲੇ ਵਾਲੀ ਅੰਗੀਠੀ ਜਿਹੜੀ ਸੀ ਅੰਦਰ ਬਾਈ ਸੀ, ਅੰਦਰ ਚਲਾ ਕੇ ਤੇ ਰਾਤ ਸੁੱਤੇ ਰਹੇ ਨੇ ਤੇ ਰਾਤ ਉਹ ਗੈਸ ਪੈਦਾ ਹੋਣ ਕਾਰਨ, ਅਮੋਨੀਆ ਗੈਸ ਪੈਦਾ ਹੋਣ ਨਾਲ ਉਹਨਾਂ ਦੀ ਚਾ ਜਿਹੜੀ ਆ ਡੈਥ ਹੋ ਗਈ ਹੈ।
ਕੀ ਕਾਰਵਾਈ ਕੀਤੀ ਜਾ ਰਹੀ police?
ਉਹ ਅਸੀਂ ਇੱਕ ਸੌ ਚੁਹੱਤਰ ਸੀਆਰਪੀਸੀ ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ। ਉਹਨਾਂ ਦਾ ਪਰਿਵਾਰ ਜਿਹੜਾ ਪਹੁੰਚ ਗਿਆ, ਉਹਨਾਂ ਦੇ ਮੁਤਾਬਕ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਹਾਂ, ਪੋਸਟਮਾਰਟਮ ਕਰਾਇਆ ਜਾਏਗਾ, ਉਹ ਤਾਂ ਨੈਸੈਸਰੀ ਹੈ।